ਗੁਰਲੀਨ, ਕੀ ਗੱਲ ਹੋ ਗਈ ਪੁੱਤ?
ਨਹੀਂ, ਕੁਝ ਨਹੀਂ ਪਾਪਾ।
ਬੜੀ ਉਦਾਸ ਜੀ ਬੈਠੀ ਆ।
ਨਹੀਂ ਨਹੀਂ, ਕੁਝ ਨਹੀਂ ਹੋਇਆ ਵੀ।
ਤੇਰੀ ਮੰਮਾ ਨੇ ਤਾਂ ਨਹੀਂ ਆਖਿਆ ਕੁਝ?
ਨਹੀਂ ਨਹੀਂ, ਮੰਮਾ ਨੇ ਤੇ ਕੀ ਕਹਿਣਾ ਵਾ।
ਹਾਂ।
ਮੈਂ ਤੇ ਇਹ ਪੜਨ ਡਈ ਹਾਂ ਵੀ ਲੋਕੀ ਕੁੜੀਆਂ ਨੂੰ ਇੰਨਾ ਮਾੜਾ ਕਿਉਂ ਸਮਝਦੇ ਆ ਤੇ ਮੁੰਡਿਆਂ ਵਾਰੀ ਲੱਡੂ ਵੰਡਦੇ ਆ। ਉਦਾਂ ਕਹਿ ਦਿੰਦੇ ਆ ਵੀ ਕੁੜੀਆਂ ਤੇ ਮੁੰਡਿਆਂ 'ਚ ਕੋਈ ਫਰਕ ਨਹੀਂ ਆ।
ਉਹ ਨਹੀਂ ਨਹੀਂ ਪੁੱਤ, ਇਹਦੇ ਕਹਿਣ ਦੀਆਂ ਗੱਲਾਂ ਕਿ ਮੁੰਡੇ ਤੇ ਕੁੜੀ 'ਚ ਕੋਈ ਫਰਕ ਨਹੀਂ ਆ। ਹੁਣ ਆਪ ਹੀ ਸੋਚ, ਇਹ ਕਿੰਨਾ ਵੱਡਾ ਫਰਕ ਆ।
ਹਾਂਜੀ।
ਕੁੜੀਆਂ ਜੇ ਘਰ 'ਚ ਜੰਮਦੀਆਂ, ਪਲਦੀਆਂ, ਜਵਾਨ ਹੁੰਦੀਆਂ ਤੇ ਘਰ ਦਾ ਸਭ ਤੋਂ ਵੱਧ ਧਿਆਨ ਧੀਆਂ ਰੱਖਦੀਆਂ, ਸਾਫ ਸਫਾਈ ਦਾ।
ਹਾਂਜੀ।
ਜਿਵੇਂ ਘਰ 'ਚ ਕੋਈ ਨਵੀਂ ਚੀਜ਼ ਆਵੇ ਨਾ, ਤੇ ਧੀਆਂ ਨੂੰ ਸਭ ਤੋਂ ਵੱਧ ਚਾਅ ਹੁੰਦਾ।
ਹਾਂਜੀ।
ਪਰ ਜਦੋਂ ਉਹ ਚੀਜ਼ਾਂ ਵਰਤਣ ਦਾ ਟਾਈਮ ਆਉਂਦਾ ਤੇ ਉਹਨਾਂ ਨੂੰ ਵਿਚਾਰੀਆਂ ਨੂੰ ਆਪਣਾ ਘਰ ਛੱਡ ਕੇ ਬਗਾਨੇ ਘਰ ਜਾਣਾ ਪੈਂਦਾ ਤੇ ਧੀਆਂ ਦੀ ਫੇਰ ਨਵੀਂ ਜ਼ਿੰਦਗੀ ਸ਼ੁਰੂ ਹੋ ਜਾਂਦੀ ਆ।
ਇਹ ਪਾਪਾ ਕਿੰਨੇ ਰੀਤ ਚਲਾਈ ਆ ਕਿ ਕੁੜੀਆਂ ਨੂੰ ਆਪਣੇ ਮਾਪਿਓ ਤੋਂ ਵਿਛੜਨਾ ਪੈਂਦਾ ਆ?
ਇਹ ਤੇ ਗੁਰਲੀਨ ਸਦੀਆਂ ਤੋਂ ਰੀਤ ਚੱਲਦੀ ਆ ਰਹੀ ਆ। ਕਹਿੰਦੇ ਨਹੀਂ ਕਿ ਧੀਆਂ ਨੂੰ ਤੇ ਰਾਜੇ ਰਾਣੀਆਂ ਵੀ ਨਹੀਂ ਰੱਖ ਸਕੇ।
ਹਾਂਜੀ।
ਇਹ ਧੀਆਂ ਨੂੰ ਆਪਣਾ ਘਰ ਛੱਡ ਕੇ ਬਗਾਨੇ ਘਰ ਜਾਣਾ ਹੀ ਪੈਂਦਾ, ਮਾਂ ਪਿਓ ਤੋਂ ਵਿਛੜਨਾ ਪੈਂਦਾ।
ਪਾਪਾ, ਇਹ 'ਚ ਕੁੜੀਆਂ ਦਾ ਕੀ ਕਸੂਰ ਆ ਕਿ ਉਹਨਾਂ ਨੂੰ ਆਪਣਾ ਘਰ ਛੱਡਣਾ ਪੈਂਦਾ ਆ?
ਨਹੀਂ ਨਹੀਂ ਪੁੱਤ, ਕਸੂਰ ਨਹੀਂ ਆ ਕੋਈ, ਇਹ ਤੇ ਦੁਨੀਆਦਾਰੀ ਦੀ ਰੀਤ ਆ ਤੇ ਮਾਂ ਪਿਓ ਨੂੰ ਵੀ ਮਜਬੂਰ ਹੋ ਕੇ ਆਪਣੀ ਧੀ ਨੂੰ ਘਰੋਂ ਤੋਰਨਾ ਹੀ ਪੈਂਦਾ। ਅਸਲ 'ਚ ਸੋਚਿਆ ਜਾਵੇ ਨਾ ਤੇ ਧੀ ਨਾਲ ਘਰ 'ਚ ਸਭ ਤੋਂ ਵੱਧ ਰੌਣਕ ਹੁੰਦੀ ਆ। ਹੁਣ ਆਪਣੇ ਘਰ 'ਚ ਵੇਖ ਲਾ, ਆਪਾਂ ਜਦੋਂ ਰੋਟੀ ਖਾਣੀ ਹੁੰਦੀ ਆ ਨਾ, ਤੂੰ, ਮੈਂ ਤੇ ਤੇਰੀ ਮੰਮਾ ਤਿੰਨੇ ਬਹਿ ਕੇ ਰੋਟੀ ਖਾਂਦੇ ਆ ਤੇ ਕਿੰਨੀਆਂ ਗੱਲਾਂ ਕਰਦੇ ਆ, ਤੇ ਆਪਣਾ ਤੇਜ ਉਹ ਟੀਵੀ ਵਾਲੇ ਕਮਰੇ 'ਚ ਬਹਿ ਕੇ ਇਕੱਲਾ ਹੀ ਰੋਟੀ ਖਾ ਲੈਂਦਾ।
ਹਾਂਜੀ। ਹਾਂਜੀ। ਉੱਦਾਂ ਪਾਪਾ ਕੁੜੀਆਂ ਨੂੰ ਨਾ ਦੂਸਰੇ ਘਰ 'ਚ ਜਾ ਕੇ ਐਡਜਸਟ ਹੋਣਾ ਵੀ ਵਾਹਵਾ ਔਖਾ ਹੋ ਜਾਂਦਾ ਵਾ।
ਔਖਾ ਤੇ ਪੁੱਤ ਹੈ ਹੀ ਆ। ਹੁਣ ਆਪਣੇ ਘਰ ਦਾ ਸਾਰਾ ਹੀ ਭੇਤ ਹੁੰਦਾ, ਸਾਰਿਆਂ ਦੇ ਸੁਭਾਅ ਬਾਰੇ ਪਤਾ ਹੁੰਦਾ, ਤੇ ਜੇ ਕੋਈ ਕੰਮਕਾਰ ਕਰਦਿਆਂ ਗਲਤੀ ਵੀ ਹੋ ਜੇ ਨਾ, ਤੇ ਮਾਂ ਪਿਓ ਆਪਣੀ ਧੀ ਨੂੰ ਬੱਚੀ ਸਮਝ ਕੇ ਸਮਝਾ ਦਿੰਦੇ ਆ। ਪਰ ਜਦੋਂ ਉਸੇ ਧੀ ਦਾ ਵਿਆਹ ਹੋ ਜਾਂਦਾ ਤੇ ਸਹੁਰਿਆਂ ਦੀ ਉਹ ਨੂੰਹ ਬਣ ਜਾਂਦੀ ਆ, ਤੇ ਸਹੁਰੇ ਇਹ ਸਮਝਦੇ ਕਿ ਜਿਹੜੀ ਸਾਡੀ ਨੂੰਹ ਆ ਨਾ, ਇਹਨੂੰ ਘਰ ਦਾ ਸਾਰਾ ਹੀ ਕੰਮ ਆਉਂਦਾ। ਤੇ ਕਈ ਘਰ ਤੇ ਇਦਾਂ ਦੇ ਵੀ ਆ, ਨੂੰਹ ਦੇ ਚੰਗੇ ਕੰਮ ਦੀ ਵੀ ਨੋਕ ਟੋਕ ਕਰਦੇ ਹੀ ਰਹਿੰਦੇ ਆ।
ਹਾਂਜੀ। ਪਾਪਾ, ਵੈਸੇ ਉਹ ਏਦਾਂ ਕਿਉਂ ਕਰਦੇ ਆ? ਉਹਨਾਂ ਨੂੰ ਵੀ ਤਾਂ ਸੋਚਣਾ ਚਾਹੀਦਾ ਹੀ ਆ ਵੀ ਸਾਡੀਆਂ ਧੀਆਂ ਵੀ ਤਾਂ ਬੇਗਾਨੇ ਘਰ ਵਿੱਚ ਗਈਆਂ ਹੀ ਹੋਣਗੀਆਂ।
ਹਾਂ ਹਾਂ, ਕਿਉਂ ਨਹੀਂ। ਅਸਲ 'ਚ ਮੈਂ ਤੈਨੂੰ ਸੱਚ ਦੱਸਾਂ, ਇਹ ਧੀਆਂ ਹੀ ਧੀਆਂ ਨਾਲ ਵਿਤਕਰੇ ਕਰਦੀਆਂ।
ਪਾਪਾ, ਉਹ ਕਿੱਦਾਂ?
ਉਹ ਇਦਾਂ, ਭਾਵੇਂ ਸੱਸ ਆ, ਦਰਾਣੀ, ਜਠਾਣੀ ਜਾਂ ਨਨਾਣ ਆ, ਅਕਸਰ ਹੈ ਤੇ ਕਿਸੇ ਘਰ ਦੀਆਂ ਧੀਆਂ ਹੀ ਆ ਨਾ।
ਹਾਂਜੀ।
ਜੇ ਕਿਤੇ ਇਹੀ ਤਿੰਨੇ ਚਾਰੇ ਕਰੈਕਟਰ ਜਿਹੜੇ ਜਨਾਨੀ ਦੀ ਜ਼ਿੰਦਗੀ ਵਿੱਚ ਆਉਂਦੇ ਆ, ਇਹ ਤਿੰਨੇ ਚਾਰੇ ਆਪਣੀ ਜ਼ੁਬਾਨ ਤੇ ਕੰਟਰੋਲ ਕਰ ਲੈਣ ਨਾ, ਤੇ ਘਰਾਂ 'ਚ ਦੀਵਾਰਾਂ ਨਾ ਹੋਣ, ਲੜਾਈਆਂ ਝਗੜੇ ਨਾ ਹੋਣ, ਕਿਉਂਕਿ ਬੰਦਾ ਨੋਕ ਝੋਕ ਬਹੁਤ ਘੱਟ ਕਰਦਾ, ਤੇ ਜੇ ਕਿਤੇ ਨਹੁੰ ਤੋਂ ਡੁੱਲ ਵਿਗੜ ਵੀ ਜਾਂਦਾ ਨਾ, ਤੇ ਉਹ ਅਣਦੇਖਿਆ ਕਰ ਜਾਂਦਾ। ਤੇ ਜੇ ਇਹੀ ਕਿਤੇ ਸੱਸ, ਨਨਾਣ ਜਾਂ ਦਰਾਣੀ ਜਠਾਣੀ ਵੇਖ ਲੇ, ਤੇ ਉਹਨੇ ਕਹਿਣਾ ਇਹਨੂੰ ਅਕਲ ਨਾ ਆਈ। ਇਹੀ ਗੱਲਾਂ ਘਰਾਂ 'ਚ ਲੜਾਈਆਂ ਕਰਵਾ ਦਿੰਦੀਆਂ, ਦੀਵਾਰਾਂ ਕਰਾ ਦਿੰਦੀਆਂ, ਬੜੇ ਬੜੇ ਝਗੜੇ ਹੋ ਜਾਂਦੇ ਆ। ਠੀਕ ਆ।
ਹਾਂਜੀ। ਅੱਛਾ, ਤੇ ਪਾਪਾ ਏਦਾਂ ਲੜਦੇ ਆ ਕੁੜੀਆਂ ਨਾਲ ਉਹਨਾਂ ਦੇ ਸਹੁਰੇ?
ਨਹੀਂ ਨਹੀਂ, ਸਾਰੇ ਪਰਿਵਾਰ ਇੱਕੋ ਜਿਹੇ ਨਹੀਂ ਹੁੰਦੇ।
ਹੂੰ।
ਕਈ ਪਰਿਵਾਰ ਬਹੁਤ ਵਧੀਆ ਮਿਲ ਜਾਂਦੇ ਆ। ਇਹ ਸੁਧਾਰ ਪਤਾ ਕਿਵੇਂ ਹੋਣਾ ਆ?
ਹਾਂਜੀ।
ਜਿਵੇਂ ਹੁਣ ਆਪਾਂ ਇੱਕ ਤੇਜ ਦਾ ਵਿਆਹ ਕਰਨਾ ਆ, ਤੇ ਤੂੰ ਰਿਸ਼ਤੇ ਵਜੋਂ ਉਹਦੀ ਨਨਾਣ ਬਣ ਜਾਣਾ।
ਹਾਂਜੀ। ਹਾਂਜੀ।
ਠੀਕ ਆ?
ਹਾਂਜੀ।
ਤੇ ਉਹਨੂੰ ਜੇ ਆਪਣੇ ਘਰ ਬਾਰੇ ਭੇਤ ਨਹੀਂ ਆਉਂਦਾ, ਛੇਤੀ ਕਿਸੇ ਕੰਮ ਬਾਰੇ ਨਹੀਂ ਪਤਾ ਲੱਗਦਾ, ਤੇ ਉਹਦੀ ਨੋਕਾ ਟੋਕੀ ਨਾ ਕਰੋ।
ਹੂੰ ਹੂੰ। ਹਾਂਜੀ।
ਸਗੋਂ ਉਹਨੂੰ ਟਾਈਮ ਦਿਓ, ਆਪਣੇ ਪਰਿਵਾਰ 'ਚ ਢਲ ਜਾਵੇ, ਉਹਨੂੰ ਪਤਾ ਹੀ ਨਾ ਲੱਗੇ ਕਿ ਮੈਂ ਆਪਣਾ ਘਰ ਛੱਡ ਕੇ ਬਗਾਨੇ ਘਰ 'ਚ ਆਈ ਆ।
ਹਾਂਜੀ। ਹੂੰ ਹੂੰ।
ਠੀਕ ਆ?
ਹਾਂਜੀ।
ਤੇ ਇਹ ਤਾਂ ਹੀ ਹੋ ਸਕਦਾ ਜੇ ਧੀਆਂ ਆਪਣੇ ਆਪ 'ਚ ਬਦਲਾਅ ਲਿਆਉਣ, ਇੱਕ ਦੂਜੇ ਦੀ ਟੋਕਾ ਟਾਕੀ ਨਾ ਕਰਨ।
ਹਾਂਜੀ।
ਠੀਕ ਆ?
ਠੀਕ ਹੈ। ਹਾਂਜੀ ਪਾਪਾ, ਇਹ ਤਾਂ ਤੁਹਾਡੀ ਗੱਲ ਬਿਲਕੁਲ ਸਹੀ ਹੈ ਵੈਸੇ। ਤੇ ਤੁਸੀਂ ਕਿੱਥੇ ਗਏ ਸੀ?
ਮੈਂ ਤੇ ਪੁੱਤ ਤੇਰੀ ਦਾਦੀ ਦੀ ਦਵਾਈ ਲੈਣ ਗਿਆ ਹਾਂ।
ਹਾਂਜੀ, ਮੈਂ ਤੁਹਾਡੇ ਲਈ ਪਾਣੀ ਲਿਆਉਣੀ ਫਿਰ।
ਆਹ ਲੈ।
ਹਾਂਜੀ।
ਹੋ ਵਾਹਿਗੁਰੂ ਵਾਹਿਗੁਰੂ।
ਪਾਪਾ, ਇੱਧਰ ਆਇਓ ਮਾੜਾ ਜਿਹਾ।
ਮੈਂ?
ਹਾਂਜੀ।
ਅੱਛਾ।